ਬਾਈ, ਤੁਹਾਡਾ ਕੋਈ ਦੋਸਤ ਰਿਸ਼ਤੇਦਾਰ ਬਾਹਰਲੇ ਦੇਸ਼ਾਂ 'ਚ ਗਿਆ ਗਾ, ਆਹ ਵੀਡੀਓ ਸ਼ੇਅਰ ਕਰਕੇ ਉਹਨਾਂ ਤੱਕ ਜਰੂਰ ਭੇਜ ਦਿਓ। ਉਹਨਾਂ ਨੂੰ ਇੰਡੀਆ ਤੋਂ ਕੋਈ ਵੀ ਸਮਾਨ ਭੇਜਣਾ ਗਾ ਤਾਂ ਸਭ ਤੋਂ ਸਸਤਾ ਮਲੇਰਕੋਟਲਾ ਆ ਬਾਈ ਹੋਰਾਂ ਦੀ ਦੁਕਾਨ ਆ। ਤੇ ਇੱਧਰ ਆ ਗਿਆ ਬੱਸ ਸਟੈਂਡ, ਉਹ ਵਾਟਰ ਬਾਕਸ ਹੈਗਾ। ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਆ। ਰੇਟ ਇੰਨੇ ਘੱਟ ਨੇ, ਤੁਸੀਂ ਹੈਰਾਨ ਰਹਿ ਜਾਓਗੇ। ਤੇ ਸਾਰੀਆਂ ਗੱਲਾਂ ਬਾਤਾਂ ਅੰਦਰ ਕਰਦਾ ਰੇਟਾਂ ਬਾਰੇ, ਤੇ ਵੀਡੀਓ ਸ਼ੇਅਰ ਕਰਨਾ ਨਾ ਭੁੱਲਣਾ। ਰੇਟ ਤਾਂ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਵੀ ਕੋਰੀਅਰ ਵਾਲੇ ਇਸ ਟਾਈਮ ਵਿਹਲੇ ਬੈਠੇ ਨੇ। ਆਹ ਬਾਈ ਦੇ ਦੇਖੋ ਕਿਵੇਂ ਮੇਲਾ ਲੱਗਿਆ। ਬਾਈ, ਕੀ ਹਾਲ ਚਾਲ ਨੇ ਜੀ?
ਬਹੁਤ ਵਧੀਆ ਬਾਈ।
ਹੋਰ ਨਾਲੋਂ ਜ਼ਿਆਦਾ ਰੇਟ ਘਟਾ ਦੇ ਜਿਹੜਾ ਇੰਨਾ ਸਮਾਨ ਪਿਆ ਕੋਰੀਅਰ ਵਾਸਤੇ।
ਸਭ ਤੋਂ ਰੇਟ ਘਟਾਤੇ ਬਾਈ ਆਪਾਂ ਨੇ। ਹਾਂਜੀ।
ਆਪਾਂ ਮੈਂਸ਼ਨ ਕਰ ਸਕਦੇ, ਰੇਟ ਦੱਸ ਸਕਦੇ ਵੀ ਕਿਹੜੀ ਕੰਟਰੀ ਦੇ ਕਿੰਨੇ ਰੇਟ ਲੈਣੇ ਹੈਗੇ?
ਹਾਂਜੀ ਹਾਂਜੀ ਬਾਈ, ਕਿਹੜੀ ਮਰਜ਼ੀ ਕੰਟਰੀ ਰੇਟ ਪੁੱਛੋ।
ਜਿਵੇਂ ਯੂਕੇ ਸਮਾਨ ਭੇਜਣਾ ਹੋਵੇ ਕਿਸੇ ਨੇ?
ਯੂਕੇ ਬਾਈ ਤੁਸੀਂ ਮੰਨ ਲਓ ਆਪਣੇ 400 ਤੋਂ 500 ਦੇ ਰੇਟ ਦੇ ਵਿੱਚ ਵਿੱਚ ਰਹਿੰਦੇ ਨੇ।
ਯੂਕੇ 'ਚ ਬਾਈ ਜੇ ਤੁਸੀਂ ਕਿਲੋ ਸਮਾਨ ਭੇਜਣਾ, 400 ਤੋਂ ਵਿੱਚ 500 ਦੇ ਵਿੱਚ ਵਿੱਚ।
500 ਦੇ ਵਿੱਚ ਵਿੱਚ, ਹਾਂਜੀ।
ਤੇ ਜਿਵੇਂ ਕੈਨੇਡਾ ਭੇਜਣਾ ਹੈਗਾ?
DHL ਕਰਵਾਉਣਾ ਤਾਂ 700 ਰੁਪਏ ਕਿਲੋ ਹੈ।
ਅੱਛਾ, ਜੇ ਸਮਾਨ ਇਕੱਠਾ ਭੇਜਣਾ ਹੋਵੇ, ਮਤਲਬ 10 ਕਿਲੋ ਸਮਾਨ ਭੇਜਣਾ ਹੈਗਾ?
ਹਾਂਜੀ ਹਾਂ, 700 ਰੁਪਏ ਕਿਲੋ ਅਗਰ DHL ਚ ਕਰਵਾਉਣਾ ਹੈ। ਇੱਕ ਸਰਵਿਸ ਆਪਣੀ ਹੋਰ ਹੈ, ਸੈਲਫ ਸਰਵਿਸ ਹੈ, ਜਿਹਦੇ ਪਹੁੰਚਣ ਥੋੜਾ 12-13 ਦਿਨ ਲੱਗਦੇ ਨੇ। ਉਹਦੇ ਰੇਟ ਹੋਰ ਵੀ ਘੱਟ ਨੇ, ਜਿਵੇਂ ਤੁਹਾਡੇ ਲਈ 30 ਕਿਲੋ ਮਾਲ ਹੈ, ਉਹ 6-600 ਰੁਪਏ ਕਿਲੋ ਹੈ।
ਅੱਛਾ, ਤੇ ਕੀ ਕੀ ਭੇਜ ਸਕਦੇ ਆਪਾਂ?
ਆਪਾਂ ਬਾਈ ਕੁਝ ਮਰਜ਼ੀ ਭੇਜੋ। ਯੂਕੇ ਦੇ ਵਿੱਚ ਤਾਂ ਆਪਾਂ ਤੁਹਾਡਾ ਦੇਸੀ ਘੀ ਵੀ ਭੇਜ ਦਾਂਗੇ।
ਖਾਣ ਵਾਲੀ ਚੀਜ਼ਾਂ ਸਾਰੀ ਭੇਜ ਦੋਗੇ?
ਖਾਣ ਵਾਲੀ ਭੇਜ ਦਾਂਗੇ ਸਾਰੇ। ਕੈਨੇਡਾ ਦੇ ਵਿੱਚ ਖੋਇਆ, ਪੰਜੀਰੀ, ਅਚਾਰ, ਜੋ ਗੁੜ, ਸ਼ੱਕਰ, ਜੋ ਮਰਜ਼ੀ ਭੇਜੋ। ਤੇ ਪਰਫਿਊਮ ਵਗੈਰਾ ਹੁਣ ਆਪਣੇ ਟ੍ਰੈਂਡ ਚੱਲਿਆ ਤਰ੍ਹਾਂ ਦਾ, ਪਰਫਿਊਮ ਵੀ ਹਰ ਤਰ੍ਹਾਂ ਦੇ ਅਸੀਂ ਬਾਹਰ ਭੇਜ ਦਿੰਦੇ ਹਾਂ।
ਕੈਨੇਡਾ 'ਚ ਭੇਜ ਦੋਗੇ ਸਾਰਾ ਕੁਝ?
ਕੈਨੇਡਾ 'ਚ, ਅਮਰੀਕਾ 'ਚ, ਆਸਟ੍ਰੇਲੀਆ 'ਚ।
ਤੇ ਕਈ ਵਾਰ ਡਿਲੀਵਰੀ ਨੂੰ ਟਾਈਮ ਲੱਗ ਜਾਂਦਾ, ਫਿਰ ਤੁਹਾਡਾ ਕੋਈ ਬੜਾ ਟਾਈਮ ਤਾਂ ਨਹੀਂ ਲੱਗਦਾ?
ਨਾ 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 ਬਾਈ, ਆਪਣੇ ਦਿਨ ਦੇ ਵਿੱਚ ਤੁਸੀਂ ਹਿਸਾਬ ਲਾ ਲਓ ਤਿੰਨ ਗੱਡੀ ਜਾਂਦੀ ਨੇ ਬਾਈ। ਜਿਵੇਂ ਆਪਣੀ ਇੱਕ ਸੁਬਾਹ ਗੱਡੀ ਚਲੀ ਗਈ, ਆ ਜਿਹੜਾ ਮਾਲ ਪਿਆ ਤੇ ਬਾਹਰ ਜਿਹੜਾ ਮਾਲ ਪਿਆ, ਹੁਣ ਜਿਹੜੀ 2:30-3 ਵਜੇ ਗੱਡੀਆਂ ਨੂੰ ਇਹਦੇ 'ਚ ਜਾਏਗਾ। ਇਹ ਤੋਂ ਬਾਅਦ ਆਪਾਂ ਲਵੇ ਇਦਾਂ ਹੀ ਆਉਣਾ ਚੱਲੀ ਜਾਂਦਾ ਹੁੰਦਾ ਲੋਕਾਂ ਦਾ ਆਉਣਾ ਜਾਣਾ, ਤੇ ਇੱਕ ਗੱਡੀ ਆਪਣੀ ਸ਼ਾਮ ਨੂੰ 7, 7:30 ਵਜੇ ਜਾਂਦੀ ਹੈ, ਵੀ ਡੇਲੀ ਆਪਣਾ ਤਿੰਨ ਟਾਈਮ ਕੋਰੀਅਰ ਨਿਕਲਦਾ।
ਕਈ ਵਾਰ ਕੋਈ ਕੱਚ ਦੀ ਚੀਜ਼ ਭੇਜਣੀ ਆ, ਫੁੱਟ ਟੁੱਟ ਦੀ ਤੁਹਾਡੀ ਗਾਰੰਟੀ ਹੋਊਗੀ?
ਟੁੱਟਣ ਦੀ ਸਾਰੀ ਸਾਡੀ ਬਾਈ ਗਾਰੰਟੀ ਹੈ, ਸਾਡੀ ਸਾਰੀ ਪੈਕਿੰਗ ਸਾਡੀ ਹੈ, ਥਰਮਾਕੋਲ ਲਗਾ ਕੇ, ਬਬਲ ਰੈਪ ਲਗਾ ਕੇ ਸਾਰੀ ਪੈਕਿੰਗ ਅਗਲੇ ਦੀ ਅਸੀਂ ਵਧੀਆ ਕਰਕੇ ਭੇਜਦੇ ਹਾਂ। ਅੱਜ ਤੱਕ ਆਪਾਂ ਨੂੰ ਉਲਾਂਭਾ ਨਹੀਂ ਆਇਆ ਕੋਈ ਚੀਜ਼ ਵੀ ਕਿਸੇ ਦੀ ਲੀਕੇਜ ਹੋ ਗਈ ਜਾਂ ਟੁੱਟ ਗਈ ਜਾਂ ਕੁਝ ਵੀ ਹੋ ਗਿਆ ਬਾਈ। ਜਿਵੇਂ ਡਾਕਖਾਨੇ ਵਾਲੇ ਕਹਿੰਦੇ ਨੇ ਪੈਕਿੰਗ ਬਾਹਰੋਂ ਕਰਾ ਕੇ ਲੈ ਕੇ ਆਓ, ਪੈਕਿੰਗ ਅਸੀਂ ਖੁਦ ਕਰਦੇ ਹਾਂ, ਕਸਟਮਰ ਦੇ ਸਾਹਮਣੇ ਕਰਦੇ ਹਾਂ। ਅਗਰ ਕਸਟਮਰ ਨੂੰ ਟਰੈਕਿੰਗ ਨੰਬਰ ਚਾਹੀਦਾ, ਔਨ the spot customer ਨੂੰ ਅਸੀਂ ਟਰੈਕਿੰਗ ਨੰਬਰ ਵੀ ਹਾਂਜੀ, ਹਾਂ, ਨਾ ਨਾ ਨਾ, ਆਪਾਂ ਨਾਲ ਦੀ ਨਾਲ ਟਰੈਕਿੰਗ ਨੰਬਰ ਕਸਟਮਰ ਨੂੰ ਚਾਹੀਦਾ ਜਿਹਦੀ ਦੇ ਦਿੰਦੇ ਹਾਂ।
ਨਾਲ ਦੀ ਨਾਲ ਟਰੈਕਿੰਗ ਨੰਬਰ ਦੇ ਇਹ ਨਹੀਂ ਵੀ ਲਮਕਾਉਂਗੇ ਕਈ ਦਿਨ। ਕਈ ਵਾਰ ਜਿਵੇਂ ਕੋਈ ਸੰਗਰੂਰ, ਬਰਨਾਲੇ ਜਾਂ ਕੋਈ ਦਿੜਬੇ ਤੋਂ ਸਮਾਨ, ਬਜ਼ੁਰਗ ਰਹਿ ਜਾਂਦੇ ਪਿੱਛੇ ਹਨਾ, ਵੀ ਮੰਨ ਲਓ ਨਹੀਂ ਕੋਈ ਤੁਹਾਡੇ ਤੱਕ ਪਹੁੰਚਾਉਣ ਵਾਲਾ ਹੁੰਦਾ, ਬਾਹਰੇ ਬੱਚਿਆਂ ਨੇ ਸਮਾਨ ਮੰਗਵਾਉਣਾ ਤਾਂ ਤੁਸੀਂ ਘਰੋਂ ਵੀ ਲਿਆਉਣੇ ਜਾ ਕੇ?
ਹਾਂਜੀ ਹਾਂਜੀ ਬਾਈ, ਘਰੋਂ ਆਪਾਂ ਲੈਣੇ, ਬਟ ਕੁਆਂਟੀਟੀ ਤੇ ਡਿਪੈਂਡ ਕਰਦਾ ਵੀ ਕਸਟਮਰ ਦਾ ਥੋੜਾ ਜ਼ਿਆਦਾ ਮਾਲ ਹੋਵੇ, ਫਿਰ ਆਪਾਂ ਘਰੋਂ ਚੱਕ ਸਕਦੇ ਹਾਂ।
ਹਾਂ, ਮੰਨ ਲਓ ਵੀ ਹੋਵੇ 20-30 ਕਿਲੋ ਮਾਲ।
ਹਾਂਜੀ, 30-40 ਕਿਲੋ, ਕੁਆਂਟਲ ਇੰਨਾ ਕੁ ਮਾਲ ਹੋਵੇ, ਇੰਨਾ ਕੁ ਫਿਰ ਆਪਾਂ ਨੂੰ ਐਂ ਵੀ ਪੜਤਾ ਪੈ ਜਾਂਦਾ, ਆਪਾਂ ਘਰੋਂ ਕਸਟਮਰ
ਹਾਂਜੀ, ਘਰੋਂ ਲਿਆਓਗੇ, ਉਹਦਾ ਕੋਈ ਖਰਚਾ ਤਾਂ ਨਹੀਂ ਪੈਂਦਾ ਅਲੱਗ?
ਉਹਦਾ ਕੋਈ ਖਰਚਾ ਨਹੀਂ ਪੈਂਦਾ ਕਸਟਮਰ ਨੂੰ।
ਆਹ ਵੇਖ ਲਓ ਬਾਈ, ਜੇ ਕਿਸੇ ਬਜ਼ੁਰਗ ਨੇ ਹਨਾ ਬਾਹਰੇ ਸਮਾਨ ਭੇਜਣਾ ਹੈਗਾ, ਨਹੀਂ ਕੋਈ ਫੜਾਉਣ ਵਾਲਾ ਹੁੰਦਾ, ਤਾਂ ਬਾਈ ਹੋਰੀ ਘਰੋਂ ਵੀ ਲਿਆਉਣਗੇ, ਪਰ ਸਮਾਨ ਦੀ ਮਾਤਰਾ ਥੋੜੀ ਜ਼ਿਆਦਾ ਹੋਵੇ।
ਹਾਂਜੀ, ਤੇ ਬਾਈ ਆਪਣੀ ਇੱਕ ਹੋਰ ਸਰਵਿਸ ਆ ਆਸਟ੍ਰੇਲੀਆ ਦੀ। ਆਸਟ੍ਰੇਲੀਆ ਦੇ ਵਿੱਚ ਕੋਈ ਬੰਦਾ ਖਾਣ ਪੀਣ ਵਾਲਾ ਸਮਾਨ ਨਹੀਂ ਭੇਜਦਾ ਹੈਗਾ।
ਤੁਸੀਂ ਭੇਜ ਦੋਗੇ?
ਆਪਾਂ ਆਸਟ੍ਰੇਲੀਆ ਦੇ ਵਿੱਚ ਘਰ ਦੇ ਬਣੇ ਹੋਏ ਤੁਹਾਡੇ ਬਿਸਕੁਟ ਹੋ ਗਏ, ਤੇ ਪੰਜੀਰੀ ਹੋ ਗਈ, ਇਹ ਦੋ ਹੀ ਚੀਜ਼ਾਂ ਆਪਾਂ ਗਾਰੰਟੀ ਨਾਲ ਡਿਲੀਵਰੀ ਕਰਵਾਉਣੇ ਆ। ਤੇ ਰੇਟ ਵੀ ਨਾ ਪੂਰੇ ਪੰਜਾਬ ਛੱਡੋ, ਪੂਰੇ ਇੰਡੀਆ 'ਚ ਪੁੱਛ ਲਿਓ, ਆਸਟ੍ਰੇਲੀਆ ਦੇ ਖਾਣ ਪੀਣ ਵਾਲੇ ਸਮਾਨ ਦੇ ਆਪਾਂ ਸਾਰਿਆਂ ਨਾਲੋਂ ਆਪਣੇ ਘੱਟ ਹੋਣਗੇ, ਗਾਰੰਟੀ ਨਾਲ ਕਹਿਣਾ।
ਤੇ ਖਾਣ ਪੀਣ ਵਾਲੇ ਸਮਾਨ ਤੋਂ ਇਲਾਵਾ ਜਿਵੇਂ ਕੋਈ ਸਿਲਾਈ ਵਾਲੀਆਂ ਮਸ਼ੀਨਾਂ ਹੋ ਗਈਆਂ ਜਾਂ ਹੋਰ ਚੀਜ਼ਾਂ ਹੋ ਗਈਆਂ?
ਸਿਲਾਈ ਮਸ਼ੀਨਾਂ ਬਾਈ ਤੁਸੀਂ ਆ ਪਾਰਸਲ ਇੱਥੇ ਪਿਆ ਹੈ, ਸਿਲਾਈ ਮਸ਼ੀਨ ਨਾਲ ਤੁਸੀਂ ਨਿਗਾਹ ਮਾਰ ਸਕਦੇ ਹੋ।
ਇਲੈਕਟ੍ਰੀਕਲ ਪੁਰਜੇ ਹੋ ਗਏ।
ਆਹ ਦੇਖੋ, ਆਹ ਪਿਆ ਪਾਰਸਲ।
ਅੱਛਾ।
ਆਹ ਸਿਲਾਈ ਮਸ਼ੀਨ ਹੈ ਇਹਦੇ 'ਚ ਬਾਈ। ਸਿਲਾਈ ਮਸ਼ੀਨ ਦੇ ਸਾਰੇ ਪੈਰ ਪੂਰ, ਸਾਰਾ ਪਾਰਟ, ਉਹਦੀ ਮੋਟਰ ਪਾਰਟ ਸਾਰਾ ਸਿਲਾਈ ਮਸ਼ੀਨ ਵਾਲਾ ਹੀ ਆ।
ਇਲੈਕਟ੍ਰੀਕਲ ਦਾ ਸਮਾਨ ਸਾਰੇ ਦੇਸ਼ਾਂ 'ਚ ਭੇਜ ਦਿੰਦੇ ਹੋ?
ਸਾਰੇ ਦੇਸ਼ਾਂ 'ਚ ਭੇਜ ਦਿੰਦੇ ਆ ਬਾਈ।
ਬਾਈ ਆਹ ਕਰ ਲਓ ਨੋਟ, ਜੇ ਕਿਸੇ ਨੇ ਇਲੈਕਟ੍ਰੀਕਲ ਸਮਾਨ ਵੀ ਬਾਹਰ ਭੇਜਣਾ ਤਾਂ ਬਾਈ ਹੋਰਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਹੈਗਾ। ਮਲੇਰਕੋਟਲੇ ਬੱਸ ਸਟੈਂਡ ਦੇ ਬਿਲਕੁਲ ਬੈਕ ਸਾਈਡ ਬਾਈ ਹੋਰਾਂ ਦੀ ਦੁਕਾਨ ਹੈਗੀ ਤੇ ਇੱਥੇ ਆ ਕੇ ਤੁਸੀਂ ਜਮ੍ਹਾਂ ਕਰਵਾਓ, ਉਹ ਜ਼ਿੰਮੇਵਾਰੀ ਹੈ ਪੂਰੀ ਵੀ ਸਮਾਨ 'ਚ ਕੋਈ ਹੇਰਾਫੇਰੀ ਨਹੀਂ ਹੁੰਦੀ, ਯਾਨੀ ਕਿ ਦਿੱਤੇ ਟਾਈਮ ਤੇ ਸਮਾਨ ਉੱਥੇ ਪਹੁੰਚ ਜਾਊਗਾ। ਬਾਈ ਰੱਖੜੀ ਦਾ ਤਿਉਹਾਰ ਆ ਰਿਹਾ ਹੈਗਾ, ਬਹੁਤ ਭੈਣਾਂ ਨੇ ਰੱਖੜੀਆਂ ਹਨਾ ਆਪਣੇ ਵੀਰਾਂ ਨੂੰ ਭੇਜਣੀਆਂ ਨੇ, ਉਹਦੇ ਤੇ ਕੋਈ ਸਪੈਸ਼ਲ ਆਫਰ ਲਾਓਗੇ?
ਸਪੈਸ਼ਲ ਆਫਰ ਬਾਈ ਆਪਣੇ ਇਹ ਨੇ, ਯੂਕੇ ਦੇ ਵਿੱਚ ਤਾਂ ਜਿਵੇਂ ਕਹਿੰਦੇ ਚਾਂਦੀ ਦੀ ਚੀਜ਼ ਜਾਂਦੀ ਨਹੀਂ, ਯੂਕੇ ਦੇ ਵਿੱਚ ਆਪਾਂ ਚਾਂਦੀ ਰੱਖੜੀ ਵੀ ਭੇਜ ਦਾਂਗੇ।
ਭੇਜ ਦੋਗੇ?
ਹਾਂਜੀ, ਤੇ ਹੋਰ ਆਪਾਂ ਆਪਣੇ ਨਾ ਇੱਕ ਸਿੰਪਲ ਸਲੈਬ ਹੋਣਗੇ, ਕਸਟਮਰ ਆਪਣਾ ਕਾਲ ਕਰ ਲਵੇ, ਜਿਵੇਂ ਕਿ ਇਹਦਾ ਟਾਈਮ ਨਹੀਂ ਹੁੰਦਾ ਰੱਖੜੀ ਦੇਣ ਨੂੰ ਆਉਣ ਨੂੰ ਉਰੇ, ਆਪਾਂ ਨੂੰ ਫੋਨ ਕਰ ਦੇਵੇ ਬਾਈ ਰੱਖੜੀ ਭੇਜਣੀ ਹੈ, ਆਪਾਂ ਉਰੋਂ ਰੱਖੜੀ ਖਰੀਦ ਕੇ ਉਹਦੀ ਕਸਟਮਰ ਦੀ ਖੁਦ ਭੇਜਾਂਗੇ। ਉਹਨੂੰ ਇੱਕ ਸਲੈਬ ਦੱਸਦਾ ਵੀ ਬਈ ਤੇਰਾ ਜਿਵੇਂ 2000, 2200, 2300 ਜਿਹੜਾ ਲੱਗਣਾ, ਉਹਨੂੰ ਦੱਸਦਾ ਵੀ ਤੇਰਾ ਇਹ ਖਰਚਾ ਹੈ, ਉਹ 'ਚ ਰੱਖੜੀ ਸਾਰੀ ਸਾਡੀ ਹੋਊਗੀ ਜਿਹੜੀ ਸਾਨੇ ਭੇਜਣੀ ਹੈ ਬਾਹਰ।
ਅੱਛਾ ਅੱਛਾ।
ਹਾਂਜੀ।
ਠੀਕ ਆ ਬਾਈ, ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਦੋਸਤੋ ਜੀ। ਤੇ ਨੰਬਰ ਸਕਰੀਨ ਤੇ ਤੁਹਾਨੂੰ ਫਿਰ ਦੱਸ ਰਿਹਾ ਵੀ ਚੱਲ ਰਿਹਾ ਹੈਗਾ। ਜੇ ਕਿਸੇ ਨੇ ਵੀ ਬਾਹਰੇ ਆਪਣੇ ਰਿਸ਼ਤੇਦਾਰ ਦੋਸਤ ਨੂੰ ਸਮਾਨ ਭੇਜਣਾ, ਜਿੱਥੋਂ ਮਰਜ਼ੀ ਰੇਟ ਪਤਾ ਕਰਕੇ ਆ ਜਾਓ, ਸਭ ਤੋਂ ਸਸਤਾ ਰੇਟ ਬਾਈ ਉਰੀ ਦਿਲਾਉਂਦੇ ਆ ਮਲੇਰਕੋਟਲਾ ਚ, ਬੱਸ ਸਟੈਂਡ ਦੀ ਬੈਕ ਸਾਈਡ ਮਲੇਰਕੋਟਲਾ। ਧੰਨਵਾਦ ਜੀ।